ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀਆਂ ਨੂੰ ਨਾ ਕਿਤੇ ਕਿਸੇ ਬ੍ਰਾਹਮਣ ਨੇ ਕਿਹਾ ਸੀਗਾ, ਕਿਸੇ ਪੰਡਤ ਨੇ ਉਸ ਸਮੇਂ ਦੇ ਵਿੱਚ ਕਿਹਾ ਸੀਗਾ ਵੀ ਨਾ ਹੀ ਤੁਸੀਂ ਕਿਸੇ ਗੰਗਾ ਤੇ ਬਨਾਰਸ ਤੇ ਨਹਾਉਣ ਜਾਂਦੇ, ਨਾ ਕੋਈ ਕੁੰਭ ਨਹਾਉਂਦੇ ਆ, ਨਾ ਤੁਸੀਂ ਕਿਤੇ ਕੋਈ ਪੂਜਾ ਕਰਦੇ ਆ, ਤੇ ਵੀ ਤੁਸੀਂ ਰੱਬ ਨੂੰ ਕਿਵੇਂ ਪ੍ਰਸੰਨ ਕਰਦੇ ਆ? ਤਾਂ ਮਹਾਰਾਜ ਨੇ ਆਖਿਆ ਸੀ, ਪਰਮਾਤਮਾ ਵੱਲ ਨੂੰ ਸੰਬੋਧਨ ਹੋ ਕੇ ਉਹਨਾਂ ਨੇ ਬਚਨ ਆਖੇ ਸੀ। ਆਖਣ ਲੱਗੇ, ਗੰਗ ਬਨਾਰਸ ਸਿਫਤ ਤੁਮਾਰੀ, ਨਹਾਵੈ ਆਤਮ ਰਾਓ, ਸੱਚਾ ਨਹਾਵਣ ਤਾਂ ਥੀਏ ਜਾਂ ਅਹਨਿਸ ਲਾਗੈ ਭਾਉ। ਕਿ ਵਾਹਿਗੁਰੂ ਜੀਓ, ਤੇਰੀ ਸਿਫਤ ਸਲਾਹ, ਤੇਰਾ ਨਾਮ ਜਪਣਾ, ਤੇਰੀ ਸਿਫਤ ਸਲਾਹ ਕਰਨੀ ਮੇਰੇ ਵਾਸਤੇ ਗੰਗਾ ਦਾ ਇਸ਼ਨਾਨ ਹੈ। ਸਾਰੇ 68 ਤੀਰਥਾਂ ਦਾ ਇਸ਼ਨਾਨ ਉਹਦੇ ਵਿੱਚ ਹੀ ਆ ਜਾਂਦਾ, ਜੇ ਅਸੀਂ ਵਾਹਿਗੁਰੂ ਦੀ ਸਿਫਤ ਸਲਾਹ ਕਰੀਏ, ਉਹਦੇ ਨਾਮ ਨਾਲ ਜੁੜੀਏ, ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਲਈਏ ਨਾ। ਤੇ ਆਖਣ ਲੱਗਿਆ, ਗੰਗ ਬਨਾਰਸ ਸਿਫਤ ਤੁਮਾਰੀ, ਨਹਾਵੈ ਆਤਮ ਰਾਓ। ਜਿਹੜੇ ਬਾਹਰਲੇ ਤੀਰਥ ਸਰੋਵਰ ਜਾਂ ਹੋਰ ਮਨੌਤ ਦੀਆਂ ਜਗ੍ਹਾ ਆ ਨਾ, ਜਿੱਥੇ ਲੋਕ ਕੋਈ ਮੱਸਿਆ ਪੁੰਨਿਆ ਨਹਾਉਣ ਜਾਂਦਾ, ਕੋਈ ਕੁੰਭ ਨਹਾਈ ਜਾਂਦਾ, ਕੋਈ ਕਿਤੇ ਨਹਾਈ ਜਾਂਦਾ, ਮਹਾਰਾਜ ਕਹਿੰਦੇ ਉਹਨਾਂ ਨਾਲ ਤਾਂ ਸਰੀਰ ਸਾਫ਼ ਹੁੰਦਾ। ਉੱਥੇ ਨਹਾਉਣ ਨਾਲ ਸਰੀਰ ਸਾਫ਼ ਹੁੰਦਾ, ਮਨ ਦਾ ਕੋਈ ਸੰਬੰਧ ਨਹੀਂ ਉਹਦੇ ਨਾਲ। ਜੇਕਰ ਤੀਰਥਾਂ ਤੇ ਸਰੋਵਰਾਂ ਤੇ ਨਹਾਉਣ ਨਾਲ ਮਨ ਸਾਫ਼ ਹੁੰਦਾ ਹੋਵੇ, ਤਾਂ ਫਿਰ ਗੁਰਮੁਖੋ, ਫੇਰ ਤਾਂ ਚੋਰੀ ਚਕਾਰੀ, ਪਰਾਈ ਨਿੰਦਾ ਚੁਗਲੀ ਤੇ ਜਿੰਨੇ ਸਮਾਜ ਤੋਂ ਗਿਰੇ ਹੋਏ ਕੰਮ ਨੇ, ਉਹ ਤਾਂ ਸਾਰੇ ਹੀ ਚੁੱਭਾਂ ਮਾਰਦੇ, ਸਾਰੇ ਬਾਹਰ ਨਿਕਲਦੇ, ਸਾਰੇ ਸਾਡਾ ਮਨ ਹੀ ਹੋਰ ਹੋ ਜਾਵੇ। ਫਿਰ ਤਾਂ ਸਾਡੇ ਅੰਦਰੋਂ ਉਹ ਪ੍ਰਵਿਰਤੀ ਚਲੀ ਜਾਵੇ ਤੇ ਜਿਹੜਾ ਪੂਰਾ ਸੰਸਾਰ ਹੈ ਉਹ ਸ਼ਾਂਤ ਹੋ ਸਕਦਾ। ਸਾਡਾ ਪਰਿਵਾਰ, ਸਾਡਾ ਸਮਾਜ, ਸਾਡਾ ਸੰਸਾਰ ਸਾਰੇ ਦਾ ਸਾਰਾ ਸ਼ਾਂਤ ਹੋ ਸਕਦਾ, ਕਿਉਂਕਿ ਜਿਹਨੇ ਨਹਾ ਲਿਆ ਇੱਕ ਵਾਰੀ, ਉਹਨੇ ਬਾਹਰ ਨਿਕਲਣਾ, ਉਹਨੇ ਤਾਂ ਬ੍ਰਹਮ ਰੂਪ ਹੋ ਜਾਣਾ, ਉਹਦਾ ਹਿਰਦਾ ਸ਼ੁੱਧ ਹੋ ਜਾਣਾ। ਕਿਉਂਕਿ ਮਨੌਤ ਇਹ ਆ ਨਾ ਵੀ ਤੀਰਥਾਂ ਤੇ ਨਹਾਉਣ ਨਾਲ ਬੰਦਾ ਸਾਫ਼ ਹੋ ਜਾਂਦਾ। ਪਰ ਮਹਾਰਾਜ ਨੇ ਇਹ ਗੱਲ ਦਾ ਬਿਲਕੁਲ ਵੀ ਖੰਡਨ ਕੀਤਾ ਹੋਇਆ, ਕਿਤੇ ਵੀ ਮਾਨਤਾ ਨਹੀਂ ਦਿੱਤੀ ਵੀ ਪਾਣੀ 'ਚ ਨਹਾਉਣ ਨਾਲ ਗੱਲ ਬਣਦੀ ਹੋਵੇ। ਕਿਉਂਕਿ ਮਹਾਰਾਜ ਕਹਿੰਦੇ, ਗੰਗ ਬਨਾਰਸ ਸਿਫਤ ਤੁਮਾਰੀ, ਨਹਾਵੈ ਆਤਮ ਰਾਓ। ਹੇ ਵਾਹਿਗੁਰੂ, ਤੇਰੀ ਸਿਫਤ ਸਲਾਹ ਹੀ ਮੇਰੇ ਵਾਸਤੇ ਤੀਰਥਾਂ ਸਰੋਵਰਾਂ ਦਾ, ਗੰਗਾ ਦਾ, ਕਿਤੇ ਕੁੰਭ ਦਾ ਇਸ਼ਨਾਨ ਕਰਨਾ, ਤੇਰੀ ਸਿਫਤ ਸਲਾਹ ਹੀ ਮੇਰੇ ਵਾਸਤੇ ਇਸ਼ਨਾਨ ਹੈ। ਉਸ ਇਸ਼ਨਾਨ ਕਰਨ ਨਾਲ ਤਾਂ ਸਰੀਰ ਦਾ ਮੈਲ ਲੱਥਦੀ, ਸਰੀਰ ਧੋਤਾ ਜਾਂਦਾ, ਪਰ ਤੇਰੀ ਸਿਫਤ ਸਲਾਹ ਦੀ ਜਿਹੜੀ ਗੰਗਾ ਵਗਦੀ ਨਾ ਮੇਰੇ ਅੰਦਰ, ਗਿਆਨ ਤੇਰਾ ਸਿਫਤ ਸਲਾਹ ਨਾਮ ਅਭਿਆਸ ਨਾਲ ਜਿਹੜੀ ਮੇਰੇ ਅੰਦਰ ਗੰਗਾ ਭਾਵ ਕਿ ਜਿਹੜਾ ਅੰਦਰ ਤੀਰਥ ਪੈਦਾ ਹੁੰਦਾ, ਜਿਹੜਾ ਅੰਦਰ ਸਰੋਵਰ ਬਣਦਾ ਆ ਮੇਰਾ ਨਿਰਮਲ ਸਰੋਵਰ, ਜਿਹਨੂੰ ਮਹਾਰਾਜ ਕਹਿੰਦੇ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਬੇਸ ਭਿਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਟ ਅੰਮ੍ਰਿਤ ਘਟ ਮਾਹੀ ਜੀਓ। ਤੇਰੇ ਹਿਰਦੇ ਦੇ ਵਿੱਚ ਹੀ ਅੰਮ੍ਰਿਤ ਦਾ ਸਰੋਵਰ ਭਰਿਆ ਪਿਆ, ਤੂੰ ਉਹਦੇ ਵਿੱਚ ਨਹਾ। ਇਹੋ ਹੀ ਗੱਲ ਨੂੰ ਮਹਾਰਾਜ ਆਖਣ ਲੱਗੇ, ਗੰਗ ਬਨਾਰਸ ਸਿਫਤ ਤੁਮਾਰੀ, ਨਹਾਵੈ ਆਤਮ ਰਾਓ। ਉਸ ਬਾਹਰ ਤਾਂ ਸਰੀਰ ਨਹਾਉਂਦਾ ਹੈ ਨਾ, ਤੇ ਕਹਿੰਦੇ ਜਿਹੜੀ ਅੰਦਰ ਅੰਦਰ ਤੀਰਥ ਪੈਦਾ ਹੋਣਾ ਨਾ, ਉਹਦੇ ਵਿੱਚ ਤੇਰੀ ਆਤਮਾ, ਆਤਮ ਰਾਉ ਮਤਲਬ ਤੇਰੀ ਆਤਮਾ ਜਿਹੜੀ ਇਸ ਸਰੀਰ ਦੀ ਮਾਲਕ ਵਾ ਨਾ, ਉਹ ਉਹਦੇ ਵਿੱਚ ਨਹਾਵੇਗੀ, ਤੇਰਾ ਮਨ ਨਹਾਊਗਾ ਉਹਦੇ ਵਿੱਚ। ਤੇ ਸੱਚਾ ਨਹਾਵਣ ਤਾਂ ਥੀਐ ਜਾਂ ਅਹਨਿਸ ਲਾਗੈ ਭਾਉ। ਪਰ ਪੂਰਾ ਸੱਚਾ ਨਹਾਉਣ, ਆਹ ਜਿਹੜੇ ਬਾਹਰ ਨਹਾਉਣੇ ਆ ਨਾ ਅਸੀਂ, ਚਾਹੇ ਮੱਸਿਆ ਪੁੰਨਿਆ ਨਹਾ ਲਓ, ਚਾਹੇ ਕਿਤੇ ਦੂਰ ਦੁਰਾਡੇ ਜਾ ਜਾ ਕੇ ਜਾਨ ਜੋਖਮ ਵਿੱਚ ਜਾ ਪਾ ਕੇ ਵੀ ਤੂੰ ਕਿਸੇ ਥਾਂ 'ਤੇ ਜਾ ਕੇ, ਯਾਤਰਾ 'ਤੇ ਜਾ ਕੇ ਨਹਾ ਲੈ, ਕੱਖ ਨਹੀਂ ਬਣਨਾ। ਇਹ ਮੇਰਾ ਨਹੀਂ, ਗੁਰਮਤਿ ਦਾ ਸਿਧਾਂਤ ਹੈ। ਕਈਆਂ ਨੂੰ ਨਹੀਂ ਵੀ ਠੀਕ ਲੱਗਣਾ, ਕਿਉਂਕਿ ਜਿਹੜੇ ਸਿਰਫ ਔਰ ਸਿਰਫ ਸ਼ਰਧਾ ਰੱਖਦੇ, ਪਰ ਗਿਆਨ ਤੋਂ ਹੀਣੀ ਸ਼ਰਧਾ ਆ। ਗਿਆਨ ਗੁਰਮਤਿ ਨੂੰ ਸਮਝਣ ਤੋਂ ਬਗੈਰ ਹੀ ਉਹ ਸ਼ਰਧਾ ਬਣੀ ਹੋਈ ਆ ਨਾ, ਉਹ ਸਾਨੂੰ ਜਾਣੀ ਕਿਸੇ ਕੰਢੇ ਨਹੀਂ ਲੱਗਣ ਦਿੰਦੀ। ਉਹ ਤਾਂ ਮਹਾਰਾਜ ਨੇ ਕਿਹਾ ਵੀ ਸੱਚਾ ਨਹਾਵਣ ਤਾਂ ਥੀਐ ਜਾਂ ਅਹਨਿਸ ਲਾਗੈ ਭਾਉ। ਭਾਈ ਜੇ ਦਿਨ ਰਾਤ ਵਾਹਿਗੁਰੂ, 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 ਵਾਹਿਗੁਰੂ ਕਰਦਿਆਂ ਕਰਦਿਆਂ ਤੇ ਨਾ, ਤੇ ਸਾਡਾ ਮਨ ਉਹਦੇ ਵਿੱਚ ਜੁੜ ਜਾ, ਸਾਡੀ ਸੁਰਤ ਉਹਦੇ ਸ਼ਬਦ ਵਿੱਚ ਜੁੜ ਜਾਏ, ਤੇ ਨਾਲ ਜੋ ਗੁਰੂ ਨੇ ਬਾਣੀ ਵਿੱਚ ਸਾਨੂੰ ਰਹਿਤਾਂ ਦੱਸੀਆਂ ਹੋਈਆਂ, ਭਾਵ ਜਿਹੜੇ ਸਾਨੂੰ ਨਾ ਪਰਹੇਜ਼ ਦੱਸੇ ਹੋਏ ਆ, ਉਹ ਪਰਹੇਜ਼ ਵੀ ਨਾਲ ਨਾਲ ਕਰੀਏ ਤੇ ਨਾਲ ਅਭਿਆਸ ਕਰੀਏ ਸ਼ਬਦ ਦਾ, ਉਸ ਵਾਹਿਗੁਰੂ ਦੀ ਸਿਫਤ ਸਲਾਹ ਦਾ, ਤਾਂ ਸਾਡਾ ਮਨ ਸਾਫ਼ ਹੋ ਸਕਦਾ, ਸੱਚਾ ਨਹਾਉਣ ਹੋ ਸਕਦਾ, ਜਿਹਨੂੰ ਸੱਚਾ ਨਹਾਉਣ ਕਹਿੰਦੇ ਆ, ਜਿਹਦੇ ਨਾਲ ਫਿਰ ਮੁੜ ਕੇ ਨਹਾਉਣ ਦੀ ਲੋੜ ਨਹੀਂ ਪੈਣੀ, ਫਿਰ ਮੁੜ ਕੇ ਨਹੀਂ ਤੀਰਥ ਜਾਂ ਕੁਝ ਵੀ ਕਰਨ ਦੀ ਲੋੜ ਪੈਣੀ, ਕਿਉਂਕਿ ਸਫਾਈ ਹੋ ਗਈ। ਇਸੇ ਗੱਲ ਦੀ ਪ੍ਰੋੜਤਾ ਕਰਦੇ ਹੋਏ ਮਹਾਰਾਜ ਆਖਦੇ ਨੇ ਜਪਜੀ ਸਾਹਿਬ 'ਚ, ਤਦੇ ਸਾਨੂੰ ਰੋਜ਼ ਪੜ੍ਹਾਉਂਦੇ ਨੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਵੀ ਜੇ ਤਨ, ਹੱਥ ਪੈਰ ਸਰੀਰ ਤਨ ਸਾਡਾ ਮਿੱਟੀ ਨਾਲ ਖੇਹ ਨਾਲ ਭਰ ਗਿਆ ਨਾ, ਤੇ ਉਹਨੂੰ ਪਾਣੀ ਨਾਲ ਧੋ ਲਵੋ, ਲੱਥ ਜਾਊਗੀ, ਸਰੀਰ ਸਾਫ਼ ਹੋ ਜਾਊਗਾ। ਤੇ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਏ ਉਹ ਧੋਏ। ਵੀ ਜੇ ਕੱਪੜਿਆਂ ਦੇ ਉੱਤੇ ਗੰਦ ਮੰਦ ਲੱਗ ਗਿਆ, ਛਿੱਟੇ ਪੈ ਗਏ ਆ, ਤਾਂ ਉਹਨੂੰ ਇਕੱਲੇ ਪਾਣੀ ਨਾਲ ਨਹੀਂ ਧੋ ਸਕਦੇ, ਉਹਨੂੰ ਫਿਰ ਨਾਲ ਸਾਬਣ ਵੀ ਲਾਉਣਾ ਪਏਗਾ। ਵੀ ਸਾਬਣ ਲਾ ਦਿਓ ਨਾਲ ਤੇ ਉਹ ਕੱਪੜੇ ਵੀ ਸਾਫ਼ ਹੋ ਜਾਣਗੇ। ਪਰ ਨਾਲ ਤੀਜੇ ਥਾਂ 'ਤੇ ਕਹਿੰਦੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਉਹ ਭਾਈ ਜੇ ਸਾਡੀ ਮੱਤ ਪਾਪਾਂ ਨਾਲ ਭਰ ਗਈ, ਭਾਵ ਸਾਡੇ ਖਿਆਲ ਪੁੱਠੇ ਹੋ ਗਏ, ਸਾਡੇ ਖਿਆਲ ਮਾੜੇ ਹੋ ਗਏ, ਸਾਡੇ ਖਿਆਲ ਜਿਹੜੇ ਉਹ ਸਮਾਜ ਤੋਂ ਗਿਰੇ ਹੋਏ ਕੰਮਾਂ ਵੱਲ ਨੂੰ ਪ੍ਰੇਰਨ ਵਾਲੇ ਹੋ ਗਏ, ਤਾਂ ਸਮਝ ਲਵੋ ਵੀ ਉਹ ਨਾ ਤਾਂ ਪਾਣੀ ਨਾਲ ਧੋ ਹੋਣੇ ਆ, ਨਾ ਹੀ ਉਹ ਸਾਬਣ ਨਾਲ ਧੋ ਹੋਣੇ ਆ। ਉਹ ਫਿਰ ਮਹਾਰਾਜ ਕਿੱਦਾਂ ਧੋ ਹੋਣੇ ਆ? ਉਹ ਧੋਪੈ ਨਾਵੈ ਕੇ ਰੰਗ। ਉਹ ਉਹਦੀ ਸਿਫਤ ਸਲਾਹ ਵਿੱਚ, ਉਹਦੇ ਨਾਮ ਵਿੱਚ ਰੰਗ ਕੇ ਆਪਣੇ ਅੰਦਰ ਜਿਹੜਾ ਤੀਰਥ ਪੈਦਾ ਕਰਨਾ, ਉਸ ਤੀਰਥ ਵਿੱਚ ਸਾਡੇ ਮਨ ਨੇ ਨਹਾਉਣਾ, ਤਾਂ ਫਿਰ ਉਹ ਮੱਤ ਦੇ ਜਿਹੜੇ ਦਾਗ ਵਾ ਨਾ, ਮੱਤ ਦੀ ਜਿਹੜੀ ਮੈਲ ਵਾ, ਉਹ ਉਹਦੇ ਨਾਲ ਲੱਥਣੀ ਆ, ਪਾਣੀ ਨਾਲ ਨਹਾਉਣ ਨਾਲ ਨਹੀਂ ਲੱਥਣੀ। ਸੋ ਮਹਾਰਾਜ ਕਿਰਪਾ ਕਰਨ, ਗੁਰੂ ਦੇ ਸਿਧਾਂਤ ਨੂੰ ਸਮਝੀਏ ਤਾਂ ਅਸੀਂ ਸਿੱਖ ਹਾਂ। ਸਿਰਫ ਜੇ ਬਾਹਰੋਂ ਪਹਿਰਾਵਾ ਸਿੱਖਾਂ ਦਾ ਆ, ਬਾਹਰੋਂ ਤਾਂ ਅਸੀਂ ਦੇਖਣ ਨੂੰ ਸਿੱਖ ਲੱਗਦੇ ਹਾਂ, ਪਰ ਅੰਦਰ ਸਾਡੇ ਸਿੱਖੀ ਹੈ ਨਹੀਂ ਨਾ, ਭਾਵ ਸਿਧਾਂਤ ਨਾਲ ਨਹੀਂ ਜੁੜੇ ਹੋਏ। ਗੱਲ ਕੰਮ ਉਹੀ ਕਰੀ ਜਾਂਦੇ ਆ ਜਿਹੜੇ ਜਿੱਥੋਂ ਰੋਕਿਆ ਸੀਗਾ, ਤਾਂ ਫਿਰ ਗੁਰਮੁਖ ਪਿਆਰਿਓ, ਗੁਰੂ ਨੇ ਸਾਡੀ ਬੋੜੀ ਨਹੀਂ ਕਰਨੀ। ਫਿਰ ਤਾਂ RSS ਵਾਲਿਆਂ ਨੇ ਬਹੁਤ ਸਿੱਖ ਬਣਾਏ ਹੋਏ ਜਿਹੜੇ ਨਿੱਕਰਾਂ ਪਵਾ ਕੇ ਉੱਤੇ ਪੱਗਾਂ ਬੰਨ੍ਹਾਈਆਂ ਤੇ ਦਾੜ੍ਹੀਆਂ ਰਖਾਈਆਂ ਹੋਈਆਂ। ਫਿਰ ਅਸੀਂ ਉਹਨਾਂ ਨੂੰ ਕਿਉਂ ਨਹੀਂ ਸਿੱਖ ਮੰਨਦੇ? ਉਹਨਾਂ ਦੇ ਕਮੈਂਟ ਕਰਕੇ ਗਾਲਾਂ ਕੱਢਦੇ ਹਾਂ। ਜੇ ਉਹ ਸਿੱਖ ਨਹੀਂ ਨਾ, ਤਾਂ ਜੇ ਅਸੀਂ ਵੀ ਗੁਰੂ ਦੇ ਸਿਧਾਂਤ ਦੀ ਪਾਲਣਾ ਨਹੀਂ ਕਰਦੇ, ਤਾਂ ਸਿੱਖ ਅਸੀਂ ਵੀ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।